ਓਮ ਸ਼ਾਂਤੀ। ਅਸੀਂ ਸੁਣ ਰਹੇ ਹਾਂ ਅੱਜ ਦਾ ਪਰਮਾਤਮ ਵਰਦਾਨ। ਅੱਜ ਦੇ ਵਰਦਾਨ ਦੇ ਵਿੱਚ ਪਰਮਾਤਮਾ ਸਾਨੂੰ ਆਪਣੇ ਭਾਗਯ ਨੂੰ ਖੁਸ਼ੀਆਂ ਨਾਲ, ਪ੍ਰਾਪਤੀਆਂ ਨਾਲ ਭਰਪੂਰ ਕਰਨ ਦੀ ਵਿਧੀ ਦੱਸ ਰਹੇ ਨੇ। ਸਮੇਂ ਪ੍ਰਮਾਣ ਆਪਣੇ ਭਾਗਯ ਦਾ ਸਿਮਰਨ ਕਰ ਖੁਸ਼ੀ ਅਤੇ ਪ੍ਰਾਪਤੀਆਂ ਨਾਲ ਭਰਪੂਰ ਬਣਨ ਵਾਲੇ ਸਮ੍ਰਿਤੀ ਸਰੂਪ ਭਵ। ਭਗਤੀ ਦੇ ਵਿੱਚ ਤੁਸੀਂ ਸਮ੍ਰਿਤੀ ਸਰੂਪ ਆਤਮਾਵਾਂ ਦੇ ਯਾਦਗਾਰ ਰੂਪ ਦੇ ਵਿੱਚ ਭਗਤ ਹਾਲੇ ਤੱਕ ਵੀ ਤੁਹਾਡੇ ਹਰ ਕਰਮ ਦੀ ਵਿਸ਼ੇਸ਼ਤਾ ਦਾ ਸਿਮਰਨ ਕਰਦੇ ਅਲੌਕਿਕ ਅਨੁਭਵਾਂ ਦੇ ਵਿੱਚ ਖੋ ਜਾਂਦੇ ਹਨ ਤੇ ਆਪਣੇ ਪ੍ਰੈਕਟੀਕਲ ਜੀਵਨ ਦੇ ਵਿੱਚ ਐਨੇ ਅਨੁਭਵ ਪ੍ਰਾਪਤ ਕੀਤੇ ਹੋਣਗੇ। ਸਿਰਫ ਜਿਸ ਤਰ੍ਹਾਂ ਦਾ ਸਮਾਂ, ਜਿਸ ਤਰ੍ਹਾਂ ਦਾ ਕਰਮ, ਉਸ ਤਰ੍ਹਾਂ ਦੀ ਸਮ੍ਰਿਤੀ ਨੂੰ ਸਮ੍ਰਿਤੀ ਇਮਰਜ ਰੂਪ ਵਿੱਚ ਅਨੁਭਵ ਕਰੋ ਤਾਂ ਬਹੁਤ ਵਿਚਿੱਤਰ ਖੁਸ਼ੀ, ਵਿਚਿੱਤਰ ਪ੍ਰਾਪਤੀਆਂ ਦਾ ਭੰਡਾਰ ਬਣ ਜਾਵਾਂਗੇ ਅਤੇ ਦਿਲ ਤੋਂ ਇਹੀ ਅਨਹਦ ਗੀਤ ਨਿਕਲੇਗਾ ਕਿ ਪਾਣਾ ਸੀ ਜੋ ਪਾ ਲਿਆ। ਅੱਜ ਪਰਮਾਤਮਾ ਨਿਰਾਕਾਰ ਸ਼ਿਵ ਬਾਬਾ ਆਪਣੇ ਉਸ ਸਰੂਪ ਨੂੰ, ਜਿਹੜਾ ਪਰਮਾਤਮਾ ਦਾ ਓਰੀਜਨਲ ਸਰੂਪ ਹੈ, ਜੋਤੀ ਬਿੰਦੂ ਨਿਰਾਕਾਰ, ਉਸਦੇ ਜਿਹੜੇ ਗੁਣ ਨੇ, ਕਹਿੰਦੇ ਅਸੀਂ ਗੁਣਾਂ ਦਾ ਸਾਗਰ, ਭਗਤੀ ਦੇ ਵਿੱਚ ਕਿਹਾ ਸਾਗਰ ਨੂੰ ਸਿਆਹੀ ਬਣਾਓ, ਜੰਗਲਾਂ ਨੂੰ ਕੱਟ ਕੇ ਕਲਮ ਬਣਾਓ, ਧਰਤੀ ਨੂੰ ਕਾਗਜ਼ ਬਣਾਓ ਅਤੇ ਮਾਂ ਸਰਸਵਤੀ ਵੀ ਜੇ ਉਸਦੀ ਮਹਿਮਾ ਲਿਖਣ ਬੈਠੇ ਤਾਂ ਉਹ ਲਿਖ ਨਹੀਂ ਸਕਦੀ। ਇੰਨਾ ਗੁਣਾਂ ਸ਼ਕਤੀਆਂ ਦਾ ਭੰਡਾਰ, ਗੁਣਾਂ ਦਾ ਸਾਗਰ ਉਹ ਮੇਰਾ ਪਿਤਾ ਪਰਮਾਤਮਾ ਹੈ। ਮੈਂ ਉਸਦੀ ਸੰਤਾਨ ਹਾਂ ਤੇ ਸਾਡਾ ਭਾଗ୍य ਨੀਵਾਂ ਕਿਵੇਂ ਹੋ ਸਕਦਾ ਹੈ? ਅਸੀਂ ਇੰਨੇ ਉੱਚੇ ਪਿਤਾ ਦੀ ਸੰਤਾਨ ਹੈਗੇ ਆ, ਸਾਡਾ ਕਰਮ ਨੀਵਾਂ ਕਿਵੇਂ ਹੋ ਸਕਦਾ ਹੈ? ਹੋ ਹੀ ਨਹੀਂ ਸਕਦਾ। ਅੱਜ ਦਾ ਵਰਦਾਨ ਸਾਨੂੰ ਕੀ ਕਹਿ ਰਿਹਾ ਹੈ ਕਿ ਆਪਣੇ ਭਾਗਯ ਦਾ ਸਿਮਰਨ ਕਰੋ, ਆਪਣੇ ਭਾਗਯ ਨੂੰ ਯਾਦ ਕਰੋ। ਜਿਵੇਂ ਕਿਸੇ ਰਈਸ ਘਰ ਦਾ ਬੱਚਾ ਹੋਵੇ, ਭਾਵੇਂ ਉਹਦੇ ਆਪਣੇ ਨਾਮ ਤੇ ਕੁਝ ਨਹੀਂ ਹੈ, ਪਰ ਸਿਰਫ ਉਹ ਯਾਦ ਕਰਦਾ ਕਿ ਮੇਰੇ ਫਾਦਰ ਕੋਲ ਕੀ ਕੁਝ ਹੈ। ਮਤਲਬ ਉਹ ਸਿਰਫ ਫਾਦਰ ਕੋਲ ਨਹੀਂ ਹੈ, ਉਹ ਉਹਦੇ ਕੋਲ ਵੀ ਹੈ। ਉਹ ਛੋਟਾ ਜਿਹਾ ਬੱਚਾ ਵੀ ਗੱਡੀ ਨੂੰ ਹੱਥ ਲਾਏਗਾ ਤਾਂ ਕਹੇਗਾ ਮੇਰੀ ਗੱਡੀ ਹੈ, ਭਾਵੇਂ ਉਸ ਗੱਡੀ ਦਾ ਉਹਨੂੰ ਦਰਵਾਜ਼ਾ ਖੋਲ੍ਹਣਾ ਵੀ ਨਾ ਆਉਂਦਾ ਹੋਵੇ, ਪਰ ਕਹੇਗਾ ਮੇਰੀ ਗੱਡੀ ਹੈ। ਨਸ਼ਾ ਕਿ ਇਹ ਮੇਰਾ ਹੈ, ਮੇਰੇ ਪਿਤਾ ਦਾ ਹੈ, ਮੇਰਾ ਹੈ। ਇਸ ਤਰ੍ਹਾਂ ਹੀ ਪਰਮਾਤਮਾ ਕਹਿੰਦੇ ਨੇ ਤੁਸੀਂ ਵੀ ਆਪਣੇ ਭਾਗਯ ਦਾ ਸਿਮਰਨ ਕਰੋ ਕਿ ਮੈਂ ਕਿੰਨੀ ਭਾਗਯਸ਼ਾਲੀ ਆਤਮਾ ਹਾਂ ਕਿ ਸਭ ਤੋਂ ਪਹਿਲਾਂ ਤਾਂ ਪਰਮਾਤਮਾ ਨੇ ਮੈਨੂੰ ਚੁਣਿਆ, ਮੈਨੂੰ ਆਪਣਾ ਬੱਚਾ ਬਣਾਇਆ, ਅਸੀਂ ਉਸਦੇ ਰਸਤੇ ਤੇ ਚੱਲ ਰਹੇ ਹਾਂ। ਇਸ ਕਲਯੁਗ ਦੇ ਸੰਸਾਰ ਦੇ ਵਿੱਚ ਜਿੱਥੇ ਕੋਈ ਕਿਸੇ ਨੂੰ ਨਹੀਂ ਪੁੱਛਦਾ, ਉਹ ਪਰਮਾਤਮਾ ਮੈਨੂੰ ਦੇਖ ਰਿਹਾ ਹੈ, ਮੇਰੀ ਰੱਖਿਆ ਕਰ ਰਿਹਾ ਹੈ, ਹਰ ਕਦਮ ਤੇ ਮੇਰਾ ਸਾਥ ਦੇ ਰਿਹਾ ਹੈ। ਉਸਦੇ ਗੁਣਾਂ ਨੂੰ ਯਾਦ ਕਰੀਏ। ਇਸ ਸ੍ਰਿਸ਼ਟੀ ਦੇ ਉੱਪਰ ਜਿੱਥੇ ਅੱਜ ਚਾਰੇ ਪਾਸੇ ਇੰਨੀ ਨੈਗੇਟਿਵਿਟੀ ਹੈ, ਪਤਿਤ ਹੋਏ ਹੋਏ ਨੇ, ਸਾਰੇ ਮੈਲੇ ਨੇ, ਵਿਕਾਰੀ ਨੇ, ਉਹ ਮੈਨੂੰ ਪਵਿੱਤਰ ਬਣਨ ਦੀ ਸਿੱਖਿਆ ਦੇ ਰਿਹਾ ਹੈ, ਮੈਨੂੰ ਰਸਤਾ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਮੇਰੇ ਲਈ ਇੰਨਾ ਸਭ ਕੁਝ ਕਰ ਰਿਹਾ ਹੈ। ਇਸ ਤਰ੍ਹਾਂ ਦੇ ਸਮੇਂ ਦੇ ਵਿੱਚ ਜਿੱਥੇ ਕੋਈ ਕਿਸੇ ਦਾ ਨਹੀਂ, ਸਾਰੇ ਸੰਬੰਧ ਝੂਠੇ ਨੇ, ਉੱਥੇ ਉਹ ਪਰਮ ਪਿਤਾ ਪਰਮਾਤਮਾ ਮੇਰੇ ਨਾਲ ਉਹ ਹਰ ਸੰਬੰਧ ਨਿਭਾ ਰਿਹਾ ਹੈ। ਕਦੇ ਮਾਤਾ ਦੇ ਰੂਪ ਵਿੱਚ, ਕਦੇ ਪਿਤਾ ਦੇ ਰੂਪ ਵਿੱਚ, ਕਦੇ ਦੋਸਤ ਦੇ ਰੂਪ ਵਿੱਚ, ਕਦੇ ਸਾਥੀ ਦੇ ਰੂਪ ਵਿੱਚ, ਹਰ ਕਦਮ ਦੇ ਵਿੱਚ ਉਹ ਮੇਰਾ ਸਾਥ ਨਿਭਾ ਰਿਹਾ ਹੈ, ਮੇਰੀ ਮਦਦ ਲਈ ਮੇਰੇ ਨਾਲ ਖੜਾ ਹੈ। ਕਿੰਨਾ ਨਾ ਨਾਜ਼ ਕਰੀਏ ਆਪਣੇ ਭਾਗਯ ਦੇ ਉੱਤੇ। ਪਰਮਾਤਮਾ ਕਹਿੰਦੇ ਨੇ ਸਿਰਫ ਪ੍ਰੋਬਲਮ ਕਿੱਥੇ ਹੈ, ਭੁੱਲ ਜਾਂਦੇ ਹਾਂ। ਉਹ ਸਾਰੀ ਸ਼ਕਤੀਆਂ ਸਾਡੇ ਅੰਦਰ ਹੀ ਨੇ। ਜਿਵੇਂ ਬਾਪ ਦੇ ਗੁਣ ਬੱਚੇ ਦੇ ਅੰਦਰ ਆਟੋਮੈਟਿਕ ਹੁੰਦੇ ਨੇ, ਲੇਕਿਨ ਬੱਚਾ ਹੀ ਜੇ ਭੁੱਲ ਜਾਵੇ ਕਿ ਉਹ ਕਿਸ ਦਾ ਬੱਚਾ ਹੈ ਤਾਂ ਉਹ ਗੁਣ ਇਮਰਜ ਨਹੀਂ ਹੁੰਦੇ, ਉਹ ਪਾਵਰਸ, ਉਹ ਸ਼ਕਤੀਆਂ ਇਮਰਜ ਨਹੀਂ ਹੁੰਦੀਆਂ। ਲੇਕਿਨ ਜੇਕਰ ਉਸ ਬੱਚੇ ਨੂੰ ਯਾਦ ਆ ਜਾਵੇ ਕਿ ਮੈਂ ਕਿਸ ਦਾ ਬੱਚਾ ਹਾਂ, ਉਹ ਸਾਰੇ ਗੁਣ ਇਮਰਜ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਸਾਨੂੰ ਸਿਰਫ ਕੀ ਕਰਨ ਦੀ ਲੋੜ ਹੈ, ਆਪਣੇ ਭਾਗਯ ਨੂੰ ਅਸੀਂ ਦੁਨੀਆ ਦੇ ਹਿਸਾਬ ਨਾਲ ਦੇਖਦੇ ਹਾਂ, ਸੋਚਦੇ ਹਾਂ ਸਾਡਾ ਭਾਗਯ ਤਾਂ ਬਹੁਤ ਘੱਟ ਹੈ, ਫਲਾਣੇ ਕੋਲ ਤਾਂ ਇੰਨਾ ਕੁਝ ਹੈ, ਸਾਡੇ ਕੋਲ ਤਾਂ ਕੁਝ ਵੀ ਨਹੀਂ ਹੈ, ਫਲਾਣਾ ਤਾਂ ਇੰਨੀ ਜਲਦੀ ਪ੍ਰਮੋਸ਼ਨ ਕਰ ਗਿਆ, ਸਾਨੂੰ ਤਾਂ ਪ੍ਰਮੋਸ਼ਨ ਹੀ ਨਹੀਂ ਮਿਲੀ। ਅਸੀਂ ਸਥੂਲ ਮੈਟਰੀਅਲਿਸਟਿਕ ਚੀਜ਼ਾਂ ਦੇ ਵੱਲ ਦੇਖਣਾ ਸ਼ੁਰੂ ਕਰ ਦਿੰਦੇ ਹਾਂ। ਲੇਕਿਨ ਪਰਮਾਤਮਾ ਕਹਿੰਦੇ ਨੇ ਉਹ ਤਾਂ ਸਿਰਫ ਵਿਨਾਸ਼ੀ ਚੀਜ਼ਾਂ ਨੇ, ਅੱਜ ਨੇ ਕੱਲ ਨਹੀਂ ਹੈਗੀਆਂ ਨੇ। ਕਈ ਵਾਰ ਸਭ ਕੁਝ ਹੁੰਦਾ ਹੈ ਇਨਸਾਨ ਦੇ ਕੋਲ, ਧਨ ਦੌਲਤ ਸੰਪਤੀ ਪੈਸਾ ਸਭ ਕੁਝ ਹੈ, ਲੇਕਿਨ ਜੀਵਨ ਹੀ ਖਤਮ ਹੋ ਜਾਂਦਾ ਹੈ, ਆਯੂ ਵੀ ਬਹੁਤ ਥੋੜੀ ਹੁੰਦੀ ਹੈ, ਉਹ ਉਸਦਾ ਸੁੱਖ ਲੈ ਹੀ ਨਹੀਂ ਸਕਦਾ। ਇਸ ਕਰਕੇ ਸਥੂਲ ਚੀਜ਼ਾਂ ਨੂੰ ਆਪਣੇ ਭਾਗਯ ਦੀ ਅਸੀਂ ਕਸੌਟੀ ਤੇ ਨਹੀਂ ਰੱਖ ਸਕਦੇ। ਇਸ ਕਰਕੇ ਪਰਮਾਤਮਾ ਜਿਹੜੀ ਚੀਜ਼ ਅਵਿਨਾਸ਼ੀ ਹੈ, ਜਿਹੜੀ ਚੀਜ਼ ਕਦੇ ਖਤਮ ਨਹੀਂ ਹੁੰਦੀ, ਉਸ ਚੀਜ਼ ਨੂੰ, ਉਹਨਾਂ ਅਨੁਭਵਾਂ ਨੂੰ ਪਰਮਾਤਮਾ ਕਹਿੰਦੇ ਫੀਲ ਕਰੋ, ਉਹ ਅਨੁਭਵ ਕਰੋ ਜਿਹੜੇ ਸਾਡੇ ਨਾਲ ਚੱਲਣ ਵਾਲੇ ਨੇ ਇਸ ਜਨਮ ਦੇ ਵਿੱਚ ਵੀ। ਤੇ ਉਹ ਅਨੁਭਵ ਜਿਹੜੇ ਕੀਤੇ ਹੋਣਗੇ, ਪਰਮਾਤਮਾ ਤੋਂ ਪ੍ਰਾਪਤੀਆਂ ਜਿਹੜੀਆਂ ਕੀਤੀਆਂ ਹੋਣਗੀਆਂ, ਉਹ ਪ੍ਰਾਪਤੀਆਂ ਵੀ ਸਾਡੇ ਨਾਲ ਜਾਣਗੀਆਂ, ਕਿਉਂਕਿ ਆਤਮਾ ਆਪਣੇ ਕਰਮ, ਆਪਣੇ ਗੁਣ, ਆਪਣੇ ਸੰਸਕਾਰ ਉਹ ਨਾਲ ਲੈ ਕੇ ਚੱਲਦੀਆਂ ਨੇ। ਅਸੀਂ ਆਪਣੇ ਭਾਗਿਆਂ ਦਾ ਸਿਮਰਨ ਕਰੀਏ ਕਿ ਮੇਰਾ ਪਿਤਾ ਪਰਮਾਤਮਾ ਸ਼ਾਂਤੀ ਦਾ ਸਾਗਰ ਹੈ, ਮੈਂ ਮਾਸਟਰ ਸ਼ਾਂਤੀ ਦਾ ਸਾਗਰ ਹਾਂ। ਮੇਰਾ ਪਿਤਾ ਪਰਮਾਤਮਾ ਸੁੱਖ ਦਾ ਸਾਗਰ ਹੈ, ਮੈਂ ਆਤਮਾ ਮਾਸਟਰ ਸੁੱਖ ਦਾ ਸਾਗਰ ਹਾਂ। ਮੇਰਾ ਪਿਤਾ ਪਰਮਾਤਮਾ ਸਰਵ ਸ਼ਕਤੀਵਾਨ ਹੈ, ਮੈਂ ਆਤਮਾ ਉਸ ਦੀ ਸੰਤਾਨ, ਮੈਂ ਵੀ ਮਾਸਟਰ ਸਰਵ ਸ਼ਕਤੀਵਾਨ ਹਾਂ। ਇਸ ਤਰ੍ਹਾਂ ਰੋਜ਼ ਆਪਣੇ ਭਾਗਯ, ਮੈਂ ਬਹੁਤ ਭਾਗਯਸ਼ਾਲੀ ਆਤਮਾ ਹਾਂ, ਆਪਣੇ ਭਾਗਯ ਦਾ ਗੁਣਗਾਨ ਕਰੀਏ ਅਤੇ ਆਪਣੇ ਆਪ ਨੂੰ ਸੁਖੀ, ਸੰਪੰਨ, ਹਰ ਤਰ੍ਹਾਂ ਦੀ ਪ੍ਰਾਪਤੀ ਤੋਂ ਪ੍ਰਾਪਤੀ ਨਾਲ ਭਰਪੂਰ ਕਰ ਸਕਦੇ ਹਾਂ। ਅੱਜ ਅਸੀਂ ਯਾਦ ਕਰਾਂਗੇ ਕਿ ਮੈਂ ਸਮ੍ਰਿਤੀ ਸਰੂਪ ਹਾਂ। ਪਰਮਾਤਮਾ ਦੀ ਦਿੱਤੀ ਹੋਈ ਹਰ ਸ਼ਕਤੀ, ਹਰ ਗੁਣ ਮੁਝ ਆਤਮਾ ਦੇ ਅੰਦਰ ਹੈ। ਸਿਰਫ ਮੈਨੂੰ ਯਾਦ ਕਰਨ ਦੀ ਲੋੜ ਹੈ। ਉਹ ਸਾਰੀਆਂ ਸ਼ਕਤੀਆਂ ਇਮਰਜ ਹੋ ਰਹੀਆਂ ਹਨ।
ਉਹ ਸਾਰੇ ਗੁਣ ਇਮਰਜ ਹੋ ਰਹੇ ਹਨ। ਮੈਂ ਆਤਮਾ ਬਹੁਤ ਭਾਗਯਸ਼ਾਲੀ ਹਾਂ। ਮੇਰੇ ਜਿਹਾ ਭਾਗਯ ਕਿਸੇ ਦਾ ਨਹੀਂ। ਪਦਮਾ ਪਦਮ ਭਾਗਯਸ਼ਾਲੀ ਹਾਂ। ਓਮ ਸ਼ਾਂਤੀ।